ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਆ ਜੀ ਸੁੰਡੀ ਦੀ ਸਪਰੇਅ ਮੱਕੀ ਤੇ, ਮਾਜਰੀ ਵਾਲੀ ਮੋਟਰ ਤੇ। ਤੇ ਉੱਪਰੋਂ ਮੌਸਮ ਵੀ ਆ ਖਰਾਬ, ਬੱਦਲਬਾਈ ਹੋਈ ਹੋਈ ਆ। 2 ਦਿਨ ਹੋ ਗਏ ਮੌਸਮ ਖਰਾਬ ਨੂੰ, ਤੇ ਕੱਲ ਮਾੜਾ ਮੋਟਾ ਮੀਂਹ ਪੈ ਗਿਆ ਸੀ। ਅੱਜ ਵੈਸੇ ਬੱਦਲ ਨੇ ਤੇ ਵਿੱਚ ਨੂੰ ਧੁੱਪਾਂ ਵੀ ਨਿਕਲ ਆਉਂਦੀ ਆ, ਤੇ ਸੁੰਡੀ ਬਹੁਤ ਜ਼ਿਆਦਾ ਪਈ ਹੋਈ ਆ ਮੱਕੀ ਨੂੰ। ਇਸੇ ਕਰਕੇ ਲੱਗੇ ਹੋਏ ਨੇ ਚਾਰ ਜਾਣੇ ਕਰਨ, ਤੇ ਚੱਲਦਾ ਸਪਰੇਅ ਦਾ ਕੰਮਕਾਰ। ਤੇ ਕਣਕ ਵੀ ਵਢਾਉਣੀ ਸੀ ਆਪਾਂ, ਥੋੜਾ ਜਿਹਾ ਮੌਸਮ ਕਰਕੇ ਖੜ ਗਏ, ਤੇ ਮੌਸਮ ਸਾਫ਼ ਹੋਏ ਤੇ ਫਿਰ ਵੱਢਾਂਗੇ ਕਣਕ। ਉਹ ਖੜੀ ਆ ਸਾਹਮਣੇ। ਤੇ ਬਾਕੀ ਸੁੰਡੀ ਬਹੁਤ ਜ਼ਿਆਦਾ ਪੈ ਗਈ ਤੀ। ਇੱਕ ਆ ਮੌਸਮ ਥੋੜਾ ਜਿਹਾ ਬੱਦਲਵਾਈ ਵਾਲਾ, ਇਹਦੇ ਵਿੱਚ ਜ਼ਿਆਦਾ ਪੈਂਦੀ ਆ, ਬਹੁਤ ਜ਼ਿਆਦਾ ਅਟੈਕ ਆ ਸੁੰਡੀ ਦਾ। ਆ ਦੇਖੋ, ਇਦਾਂ ਟਾਂਡੇ ਖਾਦੇ ਪਏ ਨੇ, ਦੇਖੋ ਗੋਬ ਦੇ ਵਿੱਚ ਆ। ਤੇ ਹੁਣੇ ਕੰਟਰੋਲ ਹੋ ਜਾਵੇ ਛੋਟੀ ਛੋਟੀ ਮੱਕੀ ਨੂੰ ਫਾਇਦਾ ਹੀ ਆ। ਤੇ ਬਾਕੀ ਪਿੰਡ ਵੀ ਕਰਾਉਣੀ ਆ, ਉੱਥੇ ਹੈਗੀ ਆ ਟਾਵੇਂ ਟੱਲੇ ਟਾਂਡੇ ਨੂੰ ਆ, ਬਾਕੀ ਦੇਖ ਕੇ ਕਰਵਾ ਦਾਂਗੇ। ਉਰੇ ਤਾਂ ਹਰੇਕ ਛਿਆੜ ਚ ਆ, ਹਰੇਕ ਟਾਂਡੇ ਨੂੰ। ਆ ਦੇਖੋ, ਦੇਖੋ ਟਾਂਡੇ ਕਿਵੇਂ ਖਾਦੇ ਪਏ ਨੇ, ਬਹੁਤ ਜ਼ਿਆਦਾ ਅਟੈਕ ਆ। ਦੇਖੋ ਸਾਰੇ ਟਾਂਡਿਆਂ ਦੀ ਆ ਤਕਰੀਬਨ। ਬਾਕੀ ਸਪਰੇਅ ਵੀ ਦਿਖਾਉਂਦੇ ਆਪਾਂ ਵੀ ਕਿਹੜੀ ਕਰ ਰਹੇ ਹਾਂ ਸੁੰਡੀ ਤੋਂ। ਪਹਿਲੀ ਸਪਰੇਅ ਕਰ ਰਹੇ ਹਾਂ ਇਹ, ਪਹਿਲਾਂ ਆਪਾਂ ਕਰਾਈ ਤੀ ਕੱਖਾਂ ਵਾਲੀ। ਇੱਕ ਮਹੀਨੇ ਦੀ ਮੱਕੀ ਹੋ ਗਈ ਇਹ, 1899 ਬੀਜ ਬੀਜਿਆ ਹੋਇਆ ਆਪਣਾ ਇਹ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਹ ਸਪਰੇਅ ਕਰੀ ਆ ਆਪਾਂ ਦਵਾਈ, ਦੇਖੋ ਸੁੰਡੀ ਤੋਂ। ਤੇ ਬਾਕੀ ਵਧੀਆ ਰਿਜ਼ਲਟ ਆ ਇਹਦਾ, ਸਮੈਲ ਬਹੁਤ ਜ਼ਿਆਦਾ ਏ ਦਵਾਈ ਦੀ, ਤੇ ਸਮੈਲ ਨਾਲੇ ਸੁੰਡੀ ਨੇ ਮਰ ਜਾਣਾ। ਬਾਕੀ ਬਸ 2 ਕੁ ਘੰਟੇ ਮੌਸਮ ਸਹੀ ਰਹੇ ਤੇ ਦਵਾਈ ਨੇ ਅਸਰ ਵਧੀਆ ਕਰ ਜਾਣਾ, ਮੀਂਹ ਨਾ ਪਵੇ। ਚਾਰ ਬੰਦੇ ਲਾਏ ਹੋਏ ਨੇ, ਘੰਟਾ ਕੁ ਮਸਾਂ ਲਾਉਣਗੇ ਆਪਣਾ। 5 ਕਿੱਲਿਆਂ ਦਾ ਪਲਾਟ ਆ ਜਿੱਥੇ ਸਪਰੇਅ ਕਰ ਰਹੇ ਨੇ। ਬਾਕੀ ਮੱਕੀ ਦੇਖੋ ਵੀ ਕਿੱਦਾਂ ਖੜੀ ਆ। ਇੱਕ ਯੂਰੀਆ ਲਾਤਾ ਤੀ ਆਪਾਂ ਇਹਨੂੰ।
ਪੂਰਾ ਪਾਣੀ ਲੱਗਦਾ, ਆਪਾਂ 150 ਲੀਟਰ ਪਾਣੀ ਲਾ ਰਹੇ ਹਾਂ ਕਿੱਲੇ ਦਾ। ਦੇਖੋ ਕਿੱਦਾਂ ਗਿਰਦਾ ਹੈ ਪੂਰਾ, ਪੱਤੇ ਭਿੱਜਦੇ ਨੇ। ਦਵਾਈ ਦੀ ਸਮੈਲ ਬਹੁਤ ਜ਼ਿਆਦਾ ਏ। ਆ ਦੇਖ ਲਓ, ਮੈਂ ਇੱਥੇ ਖੜਾ ਹਾਂ ਤਾਂ ਵੀ ਬਾਹਾਂ ਤੇ ਲੜਨ ਲੱਗ ਗਈ, ਇੰਨੀ ਜ਼ਿਆਦਾ ਤੇਜ਼ ਆ। ਆ ਗਏ ਜੀ ਕਣਕ ਵਾਲੇ ਖੇਤ 'ਚ ਤੇ ਕਰੋ ਕਣਕ ਚੈੱਕ ਵੀ ਵੱਢਣ ਵਾਲੀ ਹੋ ਗਈ ਜਾਂ ਵੀ ਕਿਵੇਂ ਆ। ਦੇਖੋ, ਇੱਕ ਤਾਂ ਸਲਾਹ ਹੈਗੀ ਆ ਵੀ ਹੁਣੇ ਵਢਾ ਦਿੰਦੇ ਅੱਜ, ਵੀ ਮੌਸਮ ਠੀਕ ਆ। ਬਾਕੀ ਪਤਾ ਕਰ ਲੈਂਦੇ ਆ ਮਸ਼ੀਨ ਵਾਲੇ ਤੋਂ ਵੀ ਕੀ ਕਹਿੰਦਾ ਏ ਵੱਢਣ ਨੂੰ, ਫਿਰ ਉਹ ਹਿਸਾਬ ਨਾਲ ਦੇਖ ਲੈਂਦੇ ਆ। ਤੇ ਕਣਕ ਤਾਂ ਪੂਰੀ ਰੜੀ ਹੋ ਪਈ ਆ, ਵੱਢਣ ਵਾਲੀ ਓ ਆ। ਤੇ ਮੌਸਮ ਵੀ ਪੂਰਾ ਗਰਮਾਈ 'ਚ ਆ ਅੱਜ, ਵੈਸੇ ਬੱਦਲਬਾਈ ਆ। ਦੇਖ ਕੇ ਵਢਾ ਦਿੰਦੇ ਆ ਜਿਵੇਂ ਵੀ ਹੋਇਆ। ਦਾਣਾ ਪੂਰਾ ਮੋਟਾ ਹੈ ਕਣਕ ਦਾ, 826 ਬੀਜ ਆ ਆਪਣਾ ਇਹ। ਤੇ ਪਰਲੀ ਮੋਟਰ ਤੇ ਵੀ ਮਾਰਦੇ ਆ ਗੇੜਾ, ਵੀ ਉੱਧਰ ਵੀ ਦੇਖਦੇ ਆ, ਮੋਟਰ ਚਲਾਉਂਦੇ ਆ ਦੇਖ ਕੇ। ਮੀਂਹ ਕਿਹੜਾ ਅੱਜ ਬਾਹਲਾ ਜ਼ਿਆਦਾ ਪਿਆ ਏ। ਸੁੰਡੀ ਲੈ ਕੇ ਆਏ ਆ ਜੀ ਇੱਥੋਂ, ਗੋਬ ਵਾਲਾ ਪੱਤਾ ਤੋੜ ਕੇ ਤੇ ਇਹ ਤੇ ਥੋੜ੍ਹੀ ਜਿਹੀ ਦਵਾਈ ਪਾਈ ਆ ਹੁਣ ਪੱਤੇ ਤੇ। ਦੇਖਦੇ ਆ ਵੀ ਸੁੰਡੀ ਮਰਦੀ ਆ ਜਾਂ ਨਹੀਂ। ਵੀ ਕਿੰਨੇ ਕੁ ਟਾਈਮ 'ਚ ਮਰਦੀ ਆ।
ਬਾਕੀ ਆਪਣਾ ਚੈਨਲ ਆ Ms dhanoa 92 YouTube ਤੇ ਵੀ, ਤੇ ਜਿਹਤੇ ਆਪਾਂ ਵੀਡੀਓ ਪਾਉਂਦੇ ਆ, ਤੇ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਸਾਰੇ ਜਾਣੇ ਜਾ ਕੇ ਫੋਲੋ ਕਰੋ ਤੇ YouTube channel ਨੂੰ ਸਬਸਕ੍ਰਾਈਬ ਕਰੋ। ਸਟicker ਬਣਵਾਏ ਨੇ ਆਪਾਂ, ਸਾਰੇ ਸੰਦਾਂ ਦੇ ਲਾਵਾਂਗੇ। ਆ ਦੇਖੋ, ਹੈਗੇ ਨੇ 70 ਸਟicker। ਬਾਕੀ ਸੁੰਡੀ ਦਾ ਹੋ ਚੱਲੀ ਗੋਲ ਜੀ ਲੱਗਦਾ, ਪਹਿਲਾਂ ਜ਼ਿਆਦਾ ਭੱਜਦੀ ਨੱਠਦੀ ਤੀ, ਹੋ ਚੱਲੀ ਠੰਡੀ ਜੀ। ਦੇਖੋ, ਦਵਾਈ ਨੇ ਕਰਤਾ ਅਸਰ ਇਹਨੂੰ। ਬਾਕੀ ਕੱਲ੍ਹ ਨੂੰ ਸਾਰੇ ਖੇਤ 'ਚ ਗੇੜਾ ਮਾਰ ਕੇ ਦੇਖਾਂਗੇ, ਕਰਾਂਗੇ ਚੈੱਕ ਵੀ ਕੀ ਰਿਜ਼ਲਟ ਆਇਆ ਦਵਾਈ ਦਾ। ਬਾਕੀ ਆਹ ਤਾਂ ਕਰਤੀ ਮੈਨੂੰ ਲੱਗਦਾ ਇਕੱਠੀ ਆ, ਦੇਖੋ। ਆਹ ਖੜੀ ਹੈ ਜੀ ਆਪਣੀ 9208 ਮੱਕੀ, ਸਾਰਿਆਂ ਤੋਂ ਅਗੇਤੀ ਮੱਕੀ ਆਪਣੀ ਇਹੀ ਆ। ਆਹ ਮੋਟਰ ਤੇ ਆਪਣੇ ਹੈਗੇ ਨੇ 7 ਕਿੱਲੇ। ਕਰੋ ਚੈੱਕ ਵੀ ਪੂਰੀ ਵਧੀਆ ਖੜੀ ਐਨ, ਵਧੀਆ ਗਰੋਥ ਕਰੀ ਹੋਈ ਆ, ਕੋਈ ਸੁੰਡੀ ਦੀ ਪ੍ਰੋਬਲਮ ਨਹੀਂ ਹੈਗੀ। ਤੇ ਸਪਰੇਅ ਕਰਾਤੀ ਤੀ ਆਪਾਂ ਇਹ ਤੇ ਇੱਕ ਤਾਕਤ ਦੀ, ਯਾਰਾ ਜੈਂਕਰ ਸੁੰਡੀ ਦੀ ਪਾਈ ਤੀ ਵਿੱਚ ਕੋਰਾਜਨ। ਦੇਖੋ, ਇੱਧਰਲਾ ਵੀ ਖੇਤ ਪੂਰਾ ਵਧੀਆ ਖੜਾ। ਤੋਂ ਬਾਅਦ ਜੀ ਲਿਆਏ ਆਪਾਂ ਯੂਰੀਆ। ਹੁਣ ਯੂਰੀਆ ਪਾਉਣੇ ਆ ਮੱਕੀ 'ਚ 6 ਥੈਲੇ, ਆਪਣੇ 5 ਕਿੱਲਿਆਂ ਦਾ ਗੇੜਾ। ਤੇ ਲੱਗੇ ਹੋਏ ਨੇ ਬੰਦੇ ਥੈਲੇ ਥੁੱਲੇ ਖੋਲ ਕੇ ਝੋਲੀਆਂ ਭਰਨ ਤੇ ਪਵਾਉਣੇ ਆ ਰੇਹ। ਮੱਕੀ ਥੋੜੀ ਦਬੀ ਹੋਈ ਆ ਕਿਤੇ ਕਿਤੇ, ਇੱਕ ਰੇਤਲੇ ਖੇਤ ਕਰਕੇ ਜ਼ਮੀਨ 'ਚ ਥੋੜੀ ਜਾਨ ਜੀ ਨਹੀਂ ਹੈਗੀ। ਡਾਕਰ ਜ਼ਮੀਨ 'ਚ ਆਏ ਆ, ਥੋੜੀ ਵਧੀਆ ਹੁੰਦੀ ਆ, ਤਕੜੀ ਹੁੰਦੀ ਆ ਜ਼ਮੀਨ ਡਾਕਰ। ਤੇ ਆਹ ਖੇਤ ਤਾਂ ਤਕਰੀਬਨ ਸਾਰੀ ਵਧੀਆ ਹੀ ਖੜਾ ਏ, ਤੇ ਉਹ ਪਰਲੇ ਖੇਤ 'ਚ ਹੈਗੀਆਂ ਨੇ ਕਾਫੀ ਦੱਗੀਆਂ ਜੀਆਂ। ਤੇ ਬੰਦੇ ਕਹਿੰਦੇ ਵੀ ਸਪਰੇਅ ਕਰੇ ਤੋਂ ਬਾਅਦ ਵੀ ਯੂਰੀਆ ਵੀ ਮਾਰੇ ਦਿੰਨੇ ਆ ਹੁਣ। ਫਿਰ ਆਪਾਂ ਲਿਆਏ ਤੀ ਪਿੰਡੋਂ ਜਾ ਕੇ, ਤੇ ਗਿੱਲ ਪੂਰੀ ਐਨ ਵਧੀਆ, ਨਾਲੇ ਗਿੱਲੇ ਗਿੱਲੇ 'ਚ ਲੱਗ ਜੂਗਾ ਰੇਹ। ਤੇ ਦੂਜਾ ਯੂਰੀਆ ਪਾਉਣ ਲੱਗੇ ਆ ਆਪਾਂ ਇਹ 'ਚ।
ਪਰਲੇ ਖੇਤ 'ਚ ਤਾਂ ਬਾਹਲੀ ਮੱਕੀ ਦਬੀ ਹੋਈ ਆ। ਤੇ ਸੁੰਡੀ ਵੀ ਦੇਖਦੇ ਆ ਵੀ ਦਵਾਈ ਨੇ ਕਰਤਾ ਹੋਣਾ ਕੰਮ ਜਾਂ ਸੁੰਡੀ ਦਾ। ਆਹ ਖੇਤ 'ਚ ਜ਼ਿਆਦਾ ਦਬੀ ਹੋਈ ਆ ਮੱਕੀ। ਉਹ ਦੇਖੋ ਸਾਹਮਣੇ ਕਿਵੇਂ ਦੱਗੀਆਂ ਦਬੀਆਂ ਹੋਈਆਂ ਨੇ। ਤੇ ਆਹ ਖੇਤ ਪੂਰਾ ਐਨ ਵਧੀਆ ਖੜਾ, ਸ਼ਾਨਦਾਰ। ਤੇ ਪਾ ਲਿਆ ਝੋਲੀਆਂ 'ਚ ਬੰਦਿਆਂ ਨੇ ਰੇਹ, ਚਾਰ ਜਾਣੇ ਨੇ, ਉਹੀ ਮਸਾਂ ਅੱਧਾ ਘੰਟਾ ਲਾਉਣਗੇ ਪਾਉਣ ਨੂੰ। ਪੈ ਗਿਆ ਜੀ ਯੂਰੀਆ ਇੱਧਰਲੇ ਖੇਤ 'ਚ ਤਾਂ ਪੈ ਗਏ, 2.5 ਥੈਲਿਆਂ ਦਾ ਗੇੜ ਪਾਤਾ। ਤੇ ਹੁਣ ਪਰਲੇ ਪਲਾਟ ਨੂੰ ਲੱਗੇ ਨੇ ਬੰਦੇ ਪਾਉਣ। ਤੇ ਕੱਲ੍ਹ ਨੂੰ ਫਿਰ ਕਰਵਾਵਾਂਗੇ ਪਿੰਡ ਸਪਰੇਅ ਸੁੰਡੀ ਔਰ ਜਿੰਕ ਦੀ ਵਿੱਚ ਪਾ ਕੇ, ਨਾਲ ਤਾਕਤ ਦੀ ਪਾਵਾਂਗੇ ਤੇ ਨਾਲੇ ਕਣਕ ਵਢਾਵਾਂਗੇ, ਦੇਖਦੇ ਆਂ। ਤੇ ਮੌਸਮ ਵੀ ਹੋ ਗਿਆ ਸਾਫ਼ ਉੱਪਰੋਂ ਤੇ ਧੁੱਪਾਂ ਨਿਕਲ ਆਈ। ਇੱਧਰਲਾ ਖੇਤ ਥੋੜ੍ਹਾ ਜਿਹਾ ਜ਼ਿਆਦਾ ਗਿੱਲਾ ਏ, ਆਹ ਠੀਕ ਤੀ ਹਲੇ, ਆਹ ਖੇਤ ਗਿੱਲਾ ਥੋੜ੍ਹਾ ਜਿਹਾ। ਤੇ ਹੁਣ ਵਧੀਆ ਮੱਕੀ ਉੱਠ ਖੜੂਗੀ ਤੇ ਇੱਕ ਯੂਰੀਆ ਹੋਰ ਲਾ ਦਾਂਗੇ ਪਾਣੀ ਲੱਗੇ ਤੋਂ ਬਾਅਦ, ਉਹੀ ਸਮਝ ਲਓ 10-12 ਦਿਨ ਤੱਕ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ, ਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਤੇ ਆਪਾਂ ਖੇਤੀਬਾੜੀ ਦੀ ਉਹ ਵੀਡੀਓ ਬਣਾਉਂਦੇ ਆ ਤੇ ਇਹੀ ਲੈ ਕੇ ਆਇਆ ਕਰਾਂਗੇ। ਤੇ ਮਿਲਦੇ ਆ ਚਲੋ ਕਿਸੇ ਨਵੀਂ ਵੀਡੀਓ 'ਚ।